ਦਸ ਸਾਲ ਪਹਿਲਾਂ ਬੇਟੀ ਦਾ ਸੁਪਨਾ ਵੀ ਸੀ ਵੀ ਪਾਪਾ, ਜਦੋਂ ਮੇਰੇ ਕਰਕੇ ਤੁਹਾਨੂੰ ਲੋਕ ਜਾਣਨ ਲੱਗ ਪਏ ਨਾ, ਮੈਂ ਇੰਨੀ ਤਰੱਕੀ ਕਰਨੀ ਆ। ਹੁਣ ਤੁਹਾਡੇ ਕਰਕੇ ਮੈਨੂੰ ਜਾਣਦੇ ਆ, ਪਰ ਜਦੋਂ ਮੇਰੇ ਕਰਕੇ ਤੁਹਾਨੂੰ ਜਾਣਨ ਲੱਗ ਪਏ, ਉਦੋਂ ਉਦੋਂ ਤੱਕ ਮੈਂ ਤਰੱਕੀ ਕਰਨੀ। ਜਿਵੇਂ ਆਮ ਪੇਰੈਂਟਸ ਕਰਦੇ ਮਿਹਨਤ, ਹਰ ਬੱਚੇ ਤੇ ਆਪਦਾ ਸੌ ਪਰਸੈਂਟ ਲਾਉਂਦੇ ਆ ਪੇਰੈਂਟਸ, ਤੇ ਰਿਜ਼ਲਟ ਦੇਣੇ ਹੁੰਦੇ ਆ ਬੱਚੇ ਨੇ। ਮੇਰੀ ਵੀ ਜਿੰਨੀ ਵੀ ਪਾਵਰ ਸੀ, ਜਿੰਨੀ ਪਹੁੰਚ ਸੀ, ਓਨਾ ਮੈਂ ਆਪਦਾ ਲਾਇਆ, ਪੈਸਾ ਵੀ ਲਾਇਆ, ਜ਼ੋਰ ਵੀ ਲਾਇਆ, ਮਿਹਨਤ ਵੀ ਕੀਤੀ, ਪਰ ਆਊਟਪੁੱਟ ਬੇਟੀ ਨੇ ਦਿੱਤੀ ਹੈ ਜਿਹੜੀ, ਜਾਂ ਪਰਮਾਤਮਾ ਨੇ ਉਹਦੇ ਤੇ ਮਿਹਰ ਕੀਤੀ ਆ, ਉਹ ਮੇਰੀ ਮਿਹਨਤ ਨਾਲੋਂ ਤੇ ਮੇਰੀ ਕਿਸਮਤ ਨਾਲੋਂ ਕਈ ਗੁਣਾ ਜ਼ਿਆਦਾ ਹੈ। ਵਕਾਲਤ ਤਾਂ ਇਹਦੀ ਦੋ ਹਜ਼ਾਰ ਤੇਈ ਚ ਪੂਰੀ ਹੋ ਗਈ ਸੀ ਜੀ, ਤੇ ਜਦੋਂ ਵਕਾਲਤ ਪੂਰੀ ਹੋਈ ਤਾਂ ਉਸ ਤੋਂ ਸਤਾਰਾਂ ਦਿਨ ਦੇ ਅੰਦਰ ਹੀ ਇਹਨੇ ਇਹਨੂੰ ਜੌਬ ਮਿਲ ਗਈ ਸੀ ਦਿੱਲੀ, ਇੰਡੀਆ ਦੀ ਸਭ ਤੋਂ ਵੱਡੀਆਂ ਛੇ ਸੱਤ ਫਰਮਾਂ ਚ ਆਉਂਦੀ ਆ ਉਹ ਫਰਮ, ਸ਼ਰਦੂਲ ਅਮਰਚੰਦ ਮੰਗਲਦਾਸ, ਇਹਦੇ ਵਿੱਚ ਜੌਬ ਮਿਲ ਗਈ ਸੀ ਇਹਨੂੰ ਬੀਏ ਐਲਐਲਬੀ ਪੂਰੀ ਹੋਣ ਤੋਂ ਤੁਰੰਤ ਬਾਅਦ।